और मैं तो इनको कहती हूँ पहाड़ी इंसान लड़कियों में जितना दम है अगर यहाँ जितने भी चंपू दिखे ऐसा एक पहाड़ी थप्पड़ पड़ेगा पहाड़ी चपेट अगर इनको पड़ गई तो ये सब भूल जाएंगे आई एम देवेंद्र प्रताप सिंह एडवोकेट एक्स एडिशनल एडवोकेट जनरल सुप्रीम कोर्ट ऑफ इंडिया टूडे थ्रू मीडिया आई केम टू नो द इंसिडेंट विच हेल्ड एट एयरपोर्ट At Chandigarh, in which some lady named Kulwinder who slapped Kangna Ranaut, uh, an MP from uh, Mandi in Himachal Pradesh. In that circumstances, I am being a lawyer want to render my services to Kulwinder in any circumstances. If my sister Kulwinder Kaur need any kind of help from my side in legal way so i am willing to help her in any circumstances as with reliable sources i came to know that kulwinder kaur is also belongs from a farmers family and fortunately i want to give a message to the society that i also belong from a agriculture family so in any circumstances if my sister need my legal help in any way i am ready to render my services to her ਅੱਜ ਕੰਨਾ ਰਣੋਤ ਜਿਹੜੀ ਸੀਐਸਐਫ ਦੇ ਕਾਂਸਟੇਬਲ ਨੇ ਥੱਪੜ ਮਾਰਿਆ ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਉਹਦੀ ਅਰੈਸਟ ਜੜੀ ਕੀਤੀ ਹੈ ਉਹਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਨੇ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਘਟਨਾ ਹੋਈ ਹੈ ਜਿਹੜਾ ਐਂਟਰੀ ਗੇਟ ਆ ਉਹ ਪੰਜਾਬ ਦੇ ਵਿੱਚ ਹੈ ਅਗਰ ਉਹ ਪੰਜਾਬ ਦੀ ਹੱਦ ਦੇ ਵਿੱਚ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਜੂਰਿਸਡਿਕਸ਼ਨ ਕਿੱਦਾਂ ਮਿਲੀ ਇਸ ਉਹਦੀ ਅਰੈਸਟ ਕਰਨ ਦੀ ਨੰਬਰ 1 ਨੰਬਰ 2 ਜਿਹੜਾ ਥੱਪੜ ਹੈ ਥੱਪੜ ਮਾਰਨਾ ਇਹ ਸਿੰਪਲ ਇੰਜਰੀ ਹੈ 323 ਦਾ ਆਫੈਂਸ ਬਣਦਾ ਹੈ ਵਿਚ ਇਜ਼ ਨਾਨ ਕਾਗਨੇਜੇਬਲ ਆਫੈਂਸ ਤੇ ਕੰਗਨਾਰ ਨੌਰਥ ਕਿਉਂਕਿ ਬਿਸ਼ੱਕ ਉਹ ਇਲੈਕਸ਼ਨ ਜਿੱਤ ਚੁੱਕੀ ਹੈ ਉਹਨੂੰ ਸਰਟੀਫਿਕੇਟ ਮਿਲ ਚੁੱਕਿਆ ਹੈ ਪਰ ਉਹਨੇ ਹਜੇ ਤੱਕ ਸ਼ਪਤ ਨਹੀਂ ਲਈ ਹੈ ਜਦ ਤੱਕ ਉਹ ਓਥਰੀ ਨਹੀਂ ਲੈਂਦੀ ਤਦ ਤੱਕ ਉਹਨੂੰ ਪਬਲਿਕ ਸਰਵੈਂਟ ਯਾਨੀ ਕਿ ਚੁਣਿਆ ਐਮਪੀ ਨਹੀਂ ਮੰਨਿਆ ਜਾ ਸਕਦਾ ਇਹ ਬਿਲਕੁਲ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੰਦੇ ਨੂੰ ਡੀਐਸਪੀ ਦੀ ਨਿਯੁਕਤੀ ਪ੍ਰਾਪਤ ਹੋ ਲਵੇ ਅਪੁਆਇੰਟਮੈਂਟ ਲੈਟਰ ਮਿਲ ਜੇ ਪਰ ਜਦ ਤੱਕ ਉਹ ਜੁਆਇਨ ਨਹੀਂ ਕਰਦਾ ਓਥਰੀ ਲੈਂਦਾ ਤਦ ਤੱਕ ਉਹਨੂੰ ਡੀਐਸਪ ਕੰਨਾਰਨੋ ਜਦ ਤੱਕ ਉਹਤ ਨਹੀਂ ਲਦੀ ਤਦ ਤੱਕ ਉਹਨੂੰ ਐਮਪੀ ਨਹੀਂ ਮੰਨਿਆ ਜਾ ਸਕਦਾ ਇਸ ਕਰਕੇ ਪਬਲਿਕ ਸਰਵੰਟ ਵਾਲੇ ਜਿਹੜੇ ਕਾਨੂੰਨ ਨੇ ਉਹ ਵੀ ਇਸ ਤੇ ਲਾਗੂ ਨਹੀਂ ਹੁੰਦੇ ਸਾਫ ਸਾਫ ਨਜ਼ਰ ਆਉਂਦਾ ਹੈ ਕਿ ਕਿਸੇ ਦੇ ਦਬਾਹ ਹੇਠ ਚੰਡੀਗੜ੍ਹ ਪੁਲਿਸ ਨੇ ਕੈਰ ਕਾਨੂੰਨੀ ਅਰੈਸਟ ਪਾਈ ਹੈ ਤੇ ਮੈਂ ਚੰਡੀਗੜ੍ਹ ਪੁਲਿਸ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਦਬਾਹ ਹੇਠ ਕਿਸੇ ਨੂੰ ਗਲਤ ਰੈਸ਼ ਚਰੂਰ ਕਰ ਸਕਦੇ ਹੋ ਪਰ ਕੋਰਟ ਦੇ ਵਿੱਚ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਹੈ ਤੇ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਕਰਦਾ ਕਿ ਚੰਡੀਗੜ੍ਹ ਜਿਹੜੀ ਸਾਡੇ ਸਾਦੇ ਸਾਥੀ ਨੇ ਡਿਸਟ੍ਰਿਕਟ ਕੋਰਟ ਚੰਡੀਗੜ੍ਹ ਪ੍ਰੈਕਟਿਸ ਕਰਦੇ ਨੇ ਉਹਨਾਂ ਵੱਲੋਂ ਸਾਨੂੰ ਪਹਿਲਾਂ ਹੀ ਮੈਸੇਜ ਆ ਗਏ ਨੇ ਕਿ ਕੇਸ ਦੀ ਪ੍ਰੋਪਰ ਪੈਰਵਾਈ ਕਰਨਗੇ ਤੇ ਕੁਲਵਿੰਦਰ ਕੌਰ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਨਹੀਂ ਹੋਣ ਦਿੱਤਾ ਜਾਏਗਾ ਸੱਚੀ ਗੱਲ ਕਮਾਂਡਰ ਸਾਹਿਬ ਨੇ ਬੁਲਾਇਆ 에어ਪੋਰਟ ਤੇ ਮੈਂ ਚੱਲਿਆ ਮੈਂ ਤੁਹਾਨੂੰ ਆ ਕੇ ਪਾਈ ਹਾਂ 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 ਥੋੜੀ ਜੀ ਵੇਟ ਕਰੋ 10 ਮਿੰਟ 10 ਮਿੰਟ ਵੇਟ ਕਰ ਲਓ ਮੈਂ ਏਅਰਪੋਰਟ ਜਾ ਰਹੇ ਆ ਪੜਤਾਲ ਕਰਨ ਵਾਸਤੇ ਮੈਂ ਤੁਹਾਨੂੰ ਦੱਸ ਆ ਕੇ ਤਾਂ ਮੈਨੂੰ ਬੁਲਾਇਆ ਕਮਾਂਡੈਂਟ ਸਾਹਿਬ ਨੇ ਮੈਂ ਜਾ ਕੇ ਬਿਲਕੁਲ ਨਹੀਂ ਅਭੀ ਅਭੀ ਮੈਨੂੰ ਕਰ ਰਹੇ ਸਰ ਉਸਾ ਅਰੈਸਟ ਕਰ ਰਹੇ ਨਹੀਂ ਅਭੀ ਇਸ ਦਾ ਕੁਝ ਹੈ ਸਰ ਐਸੀ ਕੋਈ ਬਾਤ ਨਹੀਂ ਹੈ ਸਰ ਕੋਈ ਕੰਪਲੇਂਟ ਆਈ ਹੈ ਸੀਐਸਐਸ ਦੀ ਨਹੀਂ ابھی ابھی ਮੈਨੂੰ ਬੁਲਾਇਆ ਕਮਾਂਡ ਜਿਹੜੀ ਅੱਗੇ ਜਿਹੜੀ ਕਾਰਵਾਈ ਬਣਦੀ ਸਰ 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 ਅਜੇ ਸਰ ਕੀ ਸ਼ਿਕਾਇਤ ਆਈ ਦੀ ਸਰ ਸਰ ਇੱਕ ਵਾਰੀ ਮਾਮਲਾ ਦਾ ਜਿਹੜਾ ਅੰਦਰ ਇਨਸੀਡੈਂਟ ਹੋਇਆ ਉਹਦੀ ਸਾਡੇ ਕੋਲ ਕੰਪਲੇਂਟ ਆਈ ਹੈ ਕੋਈ ਐਫਆਈਆਰ ਅਰਜ ਕੀਤੀ ਕੀ ਹਾਲੇ ਤੱਕ ਸਰ ਕੋਈ ਫੁਟੇਜ ਲਿਖੀ ਗਈ ਹੈ ਹਾਲੇ ਫੁਟੇਜ ਫੁਟੇਜ ਅਸੀਂ ਚੈੱਕ ਕਰ ਰਹੇ ਹਾਂ लड़के कामेशन के आधार पर नमस्ते दोस्तों मुझे बहुत ज्यादा फोन कॉल आ रहे हैं मीडिया के भी और मेरे शुभ चिंतकों के भी सबसे पहले तो आई एम सेफ आई एम परफेक्टली फाइन आज चंडीगढ़ एयरपोर्ट पे जो हादसा हुआ वो सिक्योरिटी चेक के साथ में हुआ वहां पे मैं सिक्योरिटी चेक करके जैसे ही निकली तो दूसरे कैबिन में जो महिला थी जो सुरक्षा कर्मचारी थी सीआईएसएफ की उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी और जब मैंने उनको पूछा कि उन्होंने ऐसा क्यों किया तो उन्होंने कहा कि वो फार्मस प्रोटेस्ट को जो है वो सपोर्ट करती हैं और आई एम सेफ बट माई कंसर्न इज़ कि जो आतंकवाद और उग्रवाद पंजाब में बढ़ रहा है हाउ डू वी हैंडल दैट थैंक यू ਦੇਰ ਐਸ਼ਵਲੇ ਸ਼ੰਭੂ ਬਾਰਡਰ ਤੋਂ ਬੋਲ ਰਿਹਾ ਜੀ ਜੜੀਆਂ ਖਬਰਾਂ ਆਈਆਂ ਨੇ ਵੀ 에어ਪੋਰਟ ਦੇ ਉੱਤੇ ਭੈਣ ਕੰਗਨਾ ਰ瑙ਤ ਜਿਹੜੀ ਇਸ ਵੇਲੇ ਭਾਜਪਾ ਦੀ ਐਮਪੀ ਆ ਉਹਨਾਂ ਦਾ ਅਜਿਹਾ ਕਹਿਣਾ ਵੀ ਉਹਨਾਂ ਨੂੰ ਕਿਸੇ ਨੇ ਚਪੇੜ ਮਾਰੀ ਆ ਔਰ ਉਹ ਬੀਬੀ ਕੁਲਵਿੰਦਰ ਪੰਜਾਬ ਕਪੂਰਥਲਾ ਮਾਹੀਵਾਲ ਦੀ ਸੁਣੀ ਜਾ ਰਹੀ ਆ ਜਿਹੜੀ ਇਹ ਘਟਨਾ ਵਾਪਰੀ ਆ ਜਿਹੜੀ ਕੰਗਣਾ ਨਾਉਤ ਜੀ ਨੇ ਇਹ ਪਹਿਲੋ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮਾਵਾਂ ਭੈਣਾਂ ਤੇ ਪੰਜਾਬੀਆਂ ਬਾਰੇ ਬਹੁਤ ਸਾਰੀਆਂ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਉਹਨਾਂ ਨੇ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੀਆਂ ਵੱਡੀ ਉਮਰ ਦੀਆਂ ਮਾਵਾਂ ਭੈਣਾਂ ਬਾਰੇ ਕੰਗਣਾ ਨਾਉਤ ਜੀ ਬਹੁਤ ਗਲਤ ਬੋਲਦੇ ਰਹੇ ਨੇ ਕਿ ਇਹ ਦਿਹਾੜੀ ਲੈ ਕੇ ਮੋਰਚੇ 'ਚ ਜਾਂਦੀਆਂ ਹੈਗੀਆਂ ਨੇ ਤਾਂ ਮੈਨੂੰ ਲੱਗਦਾ ਇਸ ਦਾ ਹੀ ਪ੍ਰਗਟਾਵਾ ਵਾ ਠੀਕ ਆ ਉਈ ਇਹ ਕਟਨਾ ਉਹਦੇ ਚ ਹੋਈ ਲੱਗਦੀ ਆ ਦੂਸਰਾ ਜੋ ਕਿਹਾ ਜਾ ਰਿਹਾ ਵੀ ਬੀਬੀ ਜੀ ਨੇ ਵੀ ਕਗਨਾ ਰਣੌਤ ਜੀ ਨੇ ਵੀ ਬਦਤਮੀਜ਼ੀ ਕੀਤੀ ਆ ਜਰੂਰ ਡੋਪ ਟੈਸਟ ਹੋਣਾ ਚਾਹੀਦਾ ਇਹ ਜਾਂਚ ਦਾ ਵਿਸ਼ੇ ਆ ਦੂਸਰੀ ਗੱਲ ਅਸੀਂ ਕਿਸੇ ਕਟਨਾਵਾਂ ਨੂੰ ਜਸਟੀਫਾਈ ਨਹੀਂ ਕਰਦੇ ਹੈਗੇ ਇਸ ਤੋਂ ਪਹਿਲੋ ਵੀ ਜਿਵੇਂ ਪੀਤ ਤੰਦਰਮ ਜੀ ਸੀਗੇ ਉਹਨਾਂ ਤੇ ਵੀ ਕਿਸੇ ਵੱਲੋਂ ਜੁੱਤਾ ਛੁੱਟਿਆ ਗਿਆ ਸੀ ਤੁਸੀਂ ਦੇਖ ਲਓ ਕੇਜਰੀਵਾਲ ਕਈ ਵਾਰ ਸਿਆਹੀ ਪਈ ਥੱਪੜ ਵੱਜੇ ਹੋਰ ਨੇਤਾਵਾਂ ਦੀਆਂ ਵੀ ਕਟਨਾਵਾਂ ਨੇ ਅਸੀਂ ਨਹੀਂ ਕਹਿੰਦੇ ਲੋਕ ਆਪਣੇ ਗੁੱਸੇ ਦਾ ਅਝਾਰ ਕਰਦੇ ਹੁੰਦੇ ਆ ਕੋਈ ਅਜਿਹੀ ਗੱਲ ਨਹੀਂ ਹੈਗੀ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਉਹਨਾਂ ਤੇ ਕਿਸੇ ਕਿਸੇ ਦੀ ਕਾਰਵਾਈ ਕਰਨਾ ਇਹ ਨਿੰਦਾ ਕਰਨ ਜੋਗਾ ਮੈਨੂੰ ਨਹੀਂ ਲੱਗਦਾ ਜਈ ਇੱਕ ਇੱਕ ਭਮਨਾਵਾ ਦਾ ਪ੍ਰਗਟਾਵਾ ਹੈ ਥਪਾਕਣ ਠੀਕ ਹੈ ਜੀ ਸੋ ਇਸ ਕਰਕੇ ਇਹਦੇ ਬਾਰੇ ਗਾਹ ਮੋਰਚਾ ਵਿਚਾਰ ਕਰਕੇ ਅਗਲੀ ਰਣਨੀਤੀ ਤੈਅ ਕਰੂਗਾ ਧੰਨਵਾਦ नहीं तो याद दिलाता हूँ इसका नाम है चेतन सिंह ये वही रेलवे कांस्टेबल था जिन्होंने जय माता दी बोलने के लिए बोर्खे में औरतों को मजबूर कर दिया और नहीं बोलने पर इन्होंने ए के से फायरिंग कर कर मार दी थी ये एक घटना थी इसके अलावा हर रोज हम नक्सल एरिया से ऐसे न्यूज ऐसे खबरें सुनते जहाँ पे औरतों को छोटी छोटी माइनर बच्चियों को पुलिस उठाकर लेके जाती है कश्मीर का हाल भी कुछ और अलग नहीं है ऐसे में दोस्तों कितने लोगों ने इन सब चीज़ों पर आवाज़ उठाई थी आप पहले मुझे वो बताइए जो मुझे एक वीडियो पर इतना कमेंट कर रहे हैं और संविधान बचाने की बात कर रहे हैं एक औरत जो हर बार नौटंकी करती है अपना सेलिब्रिटी स्टेटस यूज करके सोशल मीडिया पर बकवास करती है और जब आज एक कसकर तमाचा पड़ा है तो आपको संविधान याद आ गया ये हिपोक्रेसी आप में जरूरी होती है अंधभक्त होने के लिए क्योंकि जब यही थप्पड़ केजरीवाल को पड़ता है या कन्हैया कुमार को आप उसे बहुत चाव से उसे शेयर करते हैं और मजाक लेते हैं इस चीज़ का रही बात ड्यूटी पर काम करने की तो क्या इलेक्शन कमीशन पुलिस प्रशासन ये इलेक्शन के टाइम पे काम पे ड्यूटी पे नहीं थे क्या ईडी डी सी पिछले दस साल में ड्यूटी पर रह के उन्होंने हर संवैधानिक काम किया है क्या उन्होंने संविधान का पालन किया पिछले दस सालों में रही बात थप्पड़ मारने वाले कांस्टेबल ने जायज किया या गलत उनका समर्थन करना या निंदा पहली बात दोस्तों अभी तक एक भी वीडियो नहीं आया जहाँ पे हमें दिख रहा है कि कांस्टेबल ने उनके एक तमाचा मारा हो या कान के नीचे बजाई हो ऐसे में दोस्तों सबको बता दूँ, अगर कोई पुलिस ऑफिसर ड्यूटी पर है और एमपी हो या कोई आम नागरिक अगर वो किसी भी गवर्नमेंट सर्वेंट पुलिस ऑफिसर को अपनी ड्यूटी करने से रोक रहा है तो पुलिस ऑफिसर के पास इतना अधिकार तो होता है कि वो नॉन लीथल फोर्स यानी गैर जानलेवा फोर्स इस्तेमाल कर सकता है तमाचा कोई जानलेवा फोर्स नहीं था मुझे नहीं लगता कि उन्होंने कुछ गलत किया होगा जब तक इसका असल फुटेज या वीडियो नहीं आता इसकी निंदा या समर्थन करना मैं जायज़ नहीं समझता अगर कुछ सवाल होंगे तो जरूर कमेंट करना जय हिंद जय महाराष्ट्र